ਸਿੱਖ ਨਹੀਂ ਕਿਤੇ ਕਾਂਗਰਸ ਨੂੰ ਵੋਟ ਪਾਉਣਾ ਚਾਹੀਦਾ। ਜਿਸ ਪਾਰਟੀ ਨੇ ਦਰਬਾਰ ਸਾਹਿਬ ਤੁਹਾਡੇ ਤੇ ਹਮਲਾ ਕੀਤਾ, ਤੁਹਾਡੇ ਗੁਰੂ ਘਰ ਢਾਏ, ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ ਤੇ ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ, ਇਹ ਤੋਂ ਵੱਡੇ ਪਾਪੀ ਨਹੀਂ ਹੋ ਸਕਦੇ ਆਪਾਂ। ਹੁਣ ਮੈਂ ਪਰਿਵਾਰਾਂ ਦੀ ਗੱਲ ਕਰ ਰਿਹਾ। ਇੱਕ ਪਾਸੇ ਆਹ ਪਰਿਵਾਰ ਹੈ, ਜਿਸ ਪਰਿਵਾਰ ਨੇ, ਜਿਨ੍ਹਾਂ ਦੇ ਬਜ਼ੁਰਗ ਫੌਜ ਵਿੱਚ ਸੀ, ਜਦੋਂ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਤਾ ਟੈਂਕਾਂ ਤੋਪਾਂ ਨਾਲ, ਫੌਜ 'ਚ ਬੈਠੇ ਜੋ ਹਥਿਆਰ ਇਹਨਾਂ ਕੋਲੇ ਸੀ, ਕਿਸੇ ਕੋਲ ਤੋਪ ਸੀ, ਕਿਸੇ ਕੋਲ ਜੀਪ ਸੀ, ਕਿਸੇ ਕੋਲ ਰਫਲ ਸੀ, ਸਾਰੇ ਚੱਲ ਪਏ ਸਿੰਘ। ਕਿਸੇ ਰੈਜੀਮੈਂਟ ਚੋਂ 600 ਚੱਲ ਪਏ, 700 ਚੱਲ ਪਏ। ਜੋ ਚੱਲ ਪਏ, ਫਿਰ ਆਰਮੀ ਨੇ ਘੇਰੇ ਪਾ ਲਏ ਇਹਨਾਂ ਨੂੰ, ਉਹਨਾਂ ਕਈਆਂ ਨੂੰ ਸ਼ਹੀਦ ਕੀਤਾ, ਮੁਕਾਬਲੇ ਕੀਤੇ ਇਹਨਾਂ ਨੇ। ਇਹਨਾਂ ਨੂੰ ਫੜ ਕੇ 8-8 ਸਾਲ ਜੇਲ੍ਹਾਂ ਕੀਤੀਆਂ ਵਿੱਚ ਪਾ ਦਿੱਤਾ। ਇੱਕ ਪਾਸੇ ਇਹਨਾਂ ਨੇ ਸਾਰੇ ਆਪਣੇ ਗੁਰੂ ਘਰ ਵਾਸਤੇ ਕੀਤਾ, ਆਪਣੇ ਕੌਮ ਪੰਥ ਵਾਸਤੇ ਕੀਤਾ, ਆਪਣੇ ਸਿੱਖੀ ਵਾਸਤੇ ਕੀਤਾ। ਦੂਜੇ ਪਾਸੇ ਆ ਸੁੱਖੀ ਰੰਧਾਵੇ ਦਾ ਬਿਆਨ ਮੈਂ ਸੁਣ ਰਿਹਾ ਸੀ। ਸੁੱਖੀ ਰੰਧਾਵੇ ਦਾ ਪਿਤਾ ਜਿਹੜਾ ਸੀ ਸੰਤੋਖ ਸਿੰਘ ਰੰਧਾਵਾ, ਉਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨੇ ਚਿੱਠੀ ਲਿਖੀ, ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਕਿ ਤੁਸੀਂ ਬਚਾ ਲਿਆ ਪੰਜਾਬ ਨੂੰ, ਤੁਸੀਂ ਆਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇਹਨਾਂ ਦਾ ਹੁਣ ਰਾਜਾ ਵੜਿੰਗ ਪ੍ਰਧਾਨ ਹੈ ਕਾਂਗਰਸ ਦਾ, ਜਿਹੜੀ ਟੀ-ਸ਼ਰਟ ਪਾਉਂਦਾ ਪੈਂਟ ਨਾਲ, ਤੁਸੀਂ ਕਈ ਵਾਰ ਦੇਖ ਲਓ, socialmedia ਦੇਖ ਲਓ, ਲਿਖਿਆ ਹੋਊਗਾ "ਇੰਦਰਾ ਮੇਰੀ ਮਾਂ ਹੈ।" ਆ ਕਾਂਗਰਸੀ ਇੰਦਰਾ ਨੂੰ ਆਪਣੀ ਮਾਂ ਸਮਝਦੇ, ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇੱਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝ ਹੀ ਖਾਨਦਾਨ ਕੁਰਬਾਨ ਕਰ ਦਿੱਤਾ। ਜੇ ਇਹ ਨਾ ਹਰਮੀਤ ਠੱਗ ਵਰਗੇ ਹੁੰਦੇ, ਦਲ ਬਦਲੂ, ਜੇ ਇਹਨਾਂ ਨੂੰ ਜਜ਼ਬਾ ਨਾ ਹੁੰਦਾ, ਜੇ ਨਾ ਕਰਦੇ ਆ ਕੁਝ, ਅੱਜ ਇਹਨਾਂ ਦੇ ਪਿਤਾ ਜਾਂ ਮੇਜਰ ਹੋਣੇ ਸੀ ਜਾਂ ਬ੍ਰਿਗੇਡੀਅਰ ਹੋਣੇ ਸੀ ਜਾਂ ਕਰਨਲ ਹੋਣੇ ਸੀ। ਆਹ ਫਰਕ ਹੈ। ਆਪਾਂ ਸੋਚਦੇ ਹੀ ਨਹੀਂ। ਆਪਣਾ ਪੰਜਾਬ ਛੋਟਾ ਜਿਹਾ, ਕੌਮ ਛੋਟੀ ਜਿਹੀ ਹੈ। ਜੇ ਇਕੱਠੇ ਆ ਤੇ ਤਕੜੇ ਆ, ਜੇ ਇਕੱਠੇ ਨਹੀਂ ਹੈ ਤੁਹਾਨੂੰ ਖਤਮ ਕਰ ਦੇਣਗੇ। ਦੇਖੋ, ਤੁਹਾਡੇ ਤੋਂ ਚੰਗੇ ਤਾਂ ਮੁਸਲਮਾਨ, ਮੈਂ ਤੁਹਾਨੂੰ ਸਹੀ ਦੱਸਦਾ, ਮੁਸਲਮਾਨ, ਉਹਨਾਂ ਦੀ ਬਾਬਰੀ ਮਸਜਿਦ ਤੇ ਬੀਜੇਪੀ ਨੇ ਤੋੜੀ। ਉਹ ਐਡੀ ਵੱਡੀ ਕੋਈ ਅਬ ਦਰਬਾਰ ਸਾਹਿਬ ਵਾਂਗੂ ਨਹੀਂ ਸੀ ਕਿ ਆਪਣਾ ਪਵਿੱਤਰ ਸਥਾਨ, ਪਰ ਮਸਜਿਦ ਹੀ ਉਹਨਾਂ ਦੀ ਕੋਈ ਬਾਬਰੀ ਮਸਜਿਦ ਢਾਹਤੀ। ਹਿੰਦੁਸਤਾਨ ਦੇ ਕਿਸੇ ਕੋਨੇ ਚਲੇ ਜਾਓ, ਕੋਈ ਕਿਤੇ ਹੀ ਮੁਸਲਮਾਨ ਹੈ, ਮਰ ਜੂਗਾ ਪਰ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ, ਮਰ ਜੂਗਾ। ਆਪਣੇ ਦੋ ਗਨਮੈਨ ਦੇ ਦਿਓ, ਕਹਿਣਗੇ ਇੰਦਰਾ ਸਾਡੀ ਮਾਂ ਹੈ। ਚੇਅਰਮੈਨ ਦੇ ਦਿਓ, ਚੇਅਰਮੈਨੀ ਦੇ ਦਿਓ, ਕਹਿਣਗੇ ਇੰਦਰਾ ਸਾਡੀ ਮਾਂ, ਕਾਂਗਰਸ, ਕਾਂਗਰਸ। ਥੋੜਾ ਅਹੁਦਾ ਦੇ ਦਿਓ, ਕਾਂਗਰਸ। ਯਾਰ, ਇੰਨੀ ਗਿਰਾਵਟ ਹੋ ਗਈ ਆਪਣੀ। ਛੋਟੇ ਸਾਹਿਬਜ਼ਾਦਿਆਂ ਨੇ, ਮੁਗਲਾਂ ਨੇ ਕੀ ਕਿਹਾ ਸੀ ਕਿ ਸਿੱਖੀ ਛੱਡ ਦਿਓ, ਕਹਿੰਦੇ ਚਿਣ ਦਿਓ ਸਾਨੂੰ। ਇੱਥੇ ਜਿਹੜੇ ਸਿੱਖੀ ਨੂੰ ਖਤਮ ਕਰਨ ਵਾਲੇ ਆ, ਉਹਨਾਂ ਨਾਲ ਜੱਫੀ ਪਾਈ ਫਿਰਦੇ ਆ।
ਇੱਕ ਹੋਰ ਗੱਲ ਹੈ, ਆਪਾਂ ਸ਼ਕਲ ਦੇਖ ਕੇ ਕੋਈ ਜ਼ਿਆਦਾ ਬੰਦਾ ਪੰਥਕ ਨਹੀਂ ਹੁੰਦਾ। ਪੰਥਕ ਦਿਲੋਂ, ਜਜ਼ਬਾ, ਪਿਛੋਕੜ, ਇੱਕ ਪਰਿਵਾਰ ਦਾ, ਇੱਕ ਪਾਰਟੀ ਦਾ ਪਿਛੋਕੜ। ਅਕਾਲੀ ਦਲ ਹੈ ਕੱਲੀ ਜੋ ਪੰਥ ਦੀ ਜਥੇਬੰਦੀ ਹੈ, 105 ਸਾਲ ਪੁਰਾਣੀ। ਹੁਣ ਕੀ ਹੁੰਦਾ ਹੈ? ਕਈ ਇਹੋ ਜਿਹੇ ਬੰਦੇ ਆ ਗਏ, ਨਾ ਕਰਨਗੇ, ਐਂ ਦਿਖਾਉਣਗੇ ਕਿ ਅਸੀਂ ਸਭ ਤੋਂ ਵੱਡਾ ਕੋਈ ਪੰਥਕ ਨਹੀਂ ਹੈ, ਪਰ ਏਜੰਸੀਆਂ ਉਹਨਾਂ ਨੂੰ ਲਾ ਰਹੀਆਂ ਕਿ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ। ਉਹਨਾਂ ਦਾ ਨਿਸ਼ਾਨਾ ਪੰਥ ਨੂੰ ਤਗੜਾ ਕਰਨਾ ਨਹੀਂ, ਉਹਨਾਂ ਨੂੰ ਪਤਾ ਹੈ ਕਿ ਪੰਥ ਨੂੰ ਕਿੰਨੇ ਹਿੱਸਿਆਂ 'ਚ ਕਰ ਦਿਓ ਤੇ ਫਿਰ ਬੀਜੇਪੀ ਤੇ ਕਾਂਗਰਸ ਤੇ ਇਹਨਾਂ ਦਾ ਰਾਜ ਆ ਜੇ। ਇਸ ਕਰਕੇ ਮੈਂ ਇਹੀ ਕਹਿਣਾ ਚਾਹਣਾ, ਆਪਣੇ ਆਪਣੇ ਹੁੰਦੇ ਆ, ਬਹੁਤ ਨੁਕਸਾਨ ਖਾ ਗਏ ਆਪਾਂ। ਜੇ ਬਚਣਾ, ਹੁਣ ਤਜਰਬੇ ਛੱਡ ਦਿਓ। ਰਿਸ਼ਤਾ ਕਰਨ ਜਾਂਦੇ ਹੋ ਨਾ, ਪਿਛੋਕੜ ਦੇਖਦੇ ਆ, ਦੋ ਤਿੰਨ ਪੀੜ੍ਹੀਆਂ ਦੇਖਦੇ ਆ। ਇੱਥੇ ਵੀ ਤੁਸੀਂ 5 ਸਾਲ ਵਾਸਤੇ ਆਪਣੀ ਜ਼ਿੰਦਗੀ ਕਿਸੇ ਨੂੰ ਹਵਾਲੇ ਕਰ ਰਹੇ ਹੋ। ਆਪਾਂ ਗਲਤ ਫੈਸਲੇ ਤੇ ਆ ਝਾੜੂ ਵਾਲਿਆਂ ਨੇ ਦੇਖੋ ਕੀ ਹਾਲ ਕਰਤਾ, ਤਬਾਹ ਕਰਤਾ ਪੰਜਾਬ। ਮੈਂ ਅਫਸਰਾਂ ਨੂੰ ਪੁੱਛਿਆ, ਇੰਨਾ ਨਸ਼ਾ ਕਿਵੇਂ ਹੋ ਗਿਆ? ਉਹ ਕਹਿੰਦੇ, ਅਸੀਂ ਕੀ ਕਰੀਏ, ਅਸੀਂ ਜੋ ਨਸ਼ੇ ਵਾਲੇ ਫੜਦੇ ਆ ਤੇ ਝਾੜੂ ਵਾਲਿਆਂ ਦਾ ਐਮਐਲਏ ਜਾਂ ਲੀਡਰ ਟੈਲੀਫੋਨ ਕਰਦਾ, ਛੱਡੋ, ਜੇ ਨਾ ਛੱਡੀਏ ਸਾਡੀ ਬਦਲੀ ਕਰ ਦਿੰਦੇ ਆ, ਕਿਉਂਕਿ ਉਹ ਮਹੀਨਾ ਲੈਂਦੇ ਆ, ਕੋਈ 5 ਲੱਖ ਲਈ ਜਾਂਦਾ, ਕੋਈ 7 ਲੱਖ। ਇਹਨਾਂ ਵਾਸਤੇ ਭਾਵੇਂ ਪੰਜਾਬ ਡੁੱਬ ਜੇ, ਪਰ ਇਹਨਾਂ ਵਾਸਤੇ ਕੋਈ ਫਰਕ ਨਹੀਂ। ਹੁਣ ਸਾਰੀਆਂ ਜ਼ਮੀਨਾਂ ਵੇਚਣ ਲੱਗੇ ਆ। ਥੋਡੀ ਕਿਸਾਨਾਂ ਦੀ ਜੇ ਅਸੀਂ ਨਾ ਲੜਾਈ ਲੜਦੇ, 1 ਲੱਖ ਏਕੜ ਜ਼ਮੀਨ ਤੁਹਾਡੀ ਖੋਹ ਲੈਣੀ ਸੀ ਇਹਨਾਂ ਨੇ ਤੇ ਵੇਚ ਦੇਣੀ ਸੀ ਦਿੱਲੀ ਵਾਲੇ ਬੰਦਿਆਂ ਨੂੰ। ਆਹ ਤਾਂ ਇੰਨੇ ਘਟੀਆ, ਮਤਲਬ ਟਰਾਲੀਆਂ ਨਹੀਂ ਛੱਡਦੇ ਚੋਰੀ ਕਰਨ ਨੂੰ, ਮਤਲਬ ਸਿਲੰਡਰ ਵੀ ਲੈ ਗਏ। ਇੱਕ ਬੀਬੀ, ਉਹ ਬਾਹਰ ਨਾ ਕੱਪੜੇ ਸੁੱਕੇ ਰੱਖਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ। ਆਹ ਤੇ ਐਡੇ ਵੱਡੇ ਠੱਗ ਹੈ, ਹੱਥ ਵੀ ਨਾ ਮਿਲਾਇਆ ਕਰੋ, ਜੋ ਕੋਈ ਪਾਇਆ ਪੂਆ ਸਾਰਾ ਲਾਹ ਕੇ ਲੈ ਜਾਣਗੇ। ਹੁਣ ਹਰਮੀਤ ਹੈ, ਤੁਸੀਂ ਹੈਰਾਨ ਹੈ। ਆ ਸੋਚਦਾ ਸੀ ਅਕਾਲੀ ਦਲ ਖਤਮ ਹੈ, ਚਲੋ ਮੈਂ ਦਾਅ ਲਾ ਲਾਂ ਥੋੜਾ ਜਿਹਾ, ਸਾਲ ਕੁ ਮੈਂ ਚੰਗੇ ਨੋਟ ਨਾਟ ਕਮਾਵਾਂ। ਉਹ ਸੋਚਦਾ ਕਿ ਆ ਮੇਰੇ ਕੋਲ ਗਨਮੈਨ ਆ ਜਾਣਗੇ, ਇਹ ਹੋ ਜਾਣਗੇ, ਉਹ ਹੋ ਜਾਊਗਾ, ਟੌਰ ਬਣ ਜਾਊਗੀ, ਠੱਗੀ ਠੁੱਗੀ ਮਾਰ ਲੂੰਗਾ। ਉਹ ਤੇਰੀ ਕੋਈ ਠੱਗੀ ਨਹੀਂ ਬਣਨੀ, ਤੇਰੇ ਨਾਲੋਂ ਤਾਂ ਸਾਡੇ ਬੰਦੇ ਹਲੇ ਵੀ ਤਕੜੇ ਆ। ਝਾੜੂ ਵਾਲਿਆਂ ਕੋਈ ਪੁੱਛਦਾ?
ਆ ਦੇਖੋ, ਸਾਰੇ ਖੁਸ਼ ਹੋਏ ਪੁਲਿਸ ਵਾਲੇ ਜਿੰਨੇ ਆ। ਆ ਜਿੰਨੇ ਨੌਜਵਾਨ ਹੈ, ਇਹਨਾਂ ਪੁਲਿਸ ਵਾਲੇ ਨੂੰ ਪਤਾ ਕਰ ਲਓ, ਕਿਹਨੇ ਭਰਤੀ ਕੀਤਾ ਹੈ? ਮੈਂ ਹੀ ਕੀਤਾ ਨਾ। ਤੁਸੀਂ ਦੇਖੋ, 70,000 ਪੁਲਿਸ ਹੈ ਪੰਜਾਬ ਦੀ, ਘੱਟ ਤੋਂ ਘੱਟ 40,000 ਮੁੰਡੇ ਮੈਂ ਜੇ ਸਾਡੀ 10 ਸਾਲ ਸਰਕਾਰ 'ਚ ਮੈਂ ਭਰਤੀ ਕੀਤੇ। ਆ ਲੇਡੀ ਪੁਲਿਸ ਹੁੰਦੀ ਨਹੀਂ ਸੀ ਪੰਜਾਬ, ਸਾਰੀਆਂ ਬੀਬੀਆਂ ਨੂੰ ਭਰਤੀ ਮੈਂ ਕੀਤਾ। ਆ ਫਰਕ ਹੈ ਆਪਣਿਆਂ ਦਾ। ਗੱਲਾਂ 'ਚ ਨਾ ਆਓ, ਲਾਰਿਆਂ 'ਚ ਨਾ ਆਓ, ਦਿਲ ਤੇ ਹੱਥ ਰੱਖੋ। ਆ ਤੁਹਾਡੀ ਮਾਂ ਪਾਰਟੀ ਹੈ। ਇਸ ਪਾਰਟੀ ਨੂੰ ਬਚਾ ਲਓਗੇ ਤਾਂ ਬਚ ਜਾਓਗੇ, ਕੌਮ ਬਚੂਗੀ, ਨਹੀਂ ਤਾਂ ਖਤਮ ਹੋ ਜਾਊਗੀ। ਤੁਸੀਂ 10 ਸਾਲ ਕਮਜ਼ੋਰ ਕੀਤਾ ਤੇ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ। ਹੁਣ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਹੁਣ ਤੁਹਾਡੇ ਕੋਲੇ ਨਹੀਂ ਹੈ। ਮਹਾਰਾਸ਼ਟਰ ਸਰਕਾਰ ਬਣਾਉਂਦੀ, ਚੇਅਰਮੈਨ ਉਹ ਲਾਉਂਦੀ ਹੈ ਪ੍ਰਧਾਨ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਵੀ ਬਿਹਾਰ ਸਰਕਾਰ ਨੇ ਲੈ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੀਜੇਪੀ ਨੇ ਲੈ ਲਈ ਹੈ। ਐਸਜੀਪੀਸੀ ਤੋੜ ਕੇ ਹਰਿਆਣਾ ਕਮੇਟੀ ਬੀਜੇਪੀ ਨੇ ਲੈ ਲਈ ਹੈ। ਇਹ ਆ ਵੀ ਚੁੱਲ੍ਹੇ ਦਲ ਵਾਲੇ ਕਬਜ਼ਾ ਕਰਨਾ ਚਾਹੁੰਦੇ ਸੀ ਐਸਜੀਪੀਸੀ, ਅਖੀਰਲਾ ਕਿੱਲਾ ਤੁਹਾਡਾ। ਜੇ ਇੱਥੇ ਵੀ ਕਰ ਜਾਂਦੇ ਤੇ ਫਿਰ ਦੇਖੋ ਕੀ ਹੋਣਾ ਸੀ ਇੱਥੇ। ਇਸ ਕਰਕੇ ਜੇ ਪੰਥ ਨੂੰ, ਪੰਜਾਬ ਨੂੰ, ਪੰਜਾਬ ਦੀ ਤਰੱਕੀ ਕਰਾਉਣੀ ਹੈ, ਆਪਣੇ ਕੋਲ ਕੋਈ ਚਾਰਾ ਨਹੀਂ, ਕੋਈ ਚਾਰਾ ਨਹੀਂ ਆਪਣੀ ਮਾਂ ਪਾਰਟੀ ਤੋਂ ਬਗੈਰ। ਇੰਨਾ ਹੀ ਦੱਸਣਾ ਚਾਹੁੰਦਾ, ਜਿਵੇਂ ਬਾਪੂ ਬਾਦਲ ਨੇ ਸੇਵਾ ਕੀਤੀ ਤੁਹਾਡੀ, ਅੱਜ ਵੀ ਘਰ ਘਰ ਲੋਕੀ ਯਾਦ ਕਰਦੇ ਆ। ਉਹਨਾਂ ਦੇ ਬੇਟੇ ਹੋਣ ਦੇ ਨਾਤੇ ਮੈਂ ਵਚਨ ਕਰਦਾ ਤੁਹਾਡੇ ਨਾਲ, ਕੋਸ਼ਿਸ਼ ਕਰੂੰਗਾ ਉਹਨਾਂ ਤੋਂ ਵੱਧ ਵੱਧ ਤਾਂ ਕਰਨੀ ਬਹੁਤ ਔਖੀ ਹੈ। ਉਹਨਾਂ ਵਰਗਾ ਬੰਦਾ ਬਣਨਾ ਬਹੁਤ ਔਖਾ, ਰੱਬ ਕਿਤੇ ਕਿਤੇ ਹੀ ਪੈਦਾ ਕਰਦੇ ਆ ਜੇ ਇਨਸਾਨ, ਜਿਨ੍ਹਾਂ ਨੇ ਸਾਰਾ ਕੁਝ ਹੀ ਆਪਣਾ ਪੰਜਾਬ ਸੀ, ਕੌਮ ਸੀ। ਪਰ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਚਿਹਰਿਆਂ ਤੇ ਵਾਪਸ ਖੁਸ਼ੀਆਂ ਲਿਆਵਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।